ਆਪਣੇ ਨੇ ਪਾਜੀ ਇਹਨਾਂ ਨੇ ਕਿਹਾ ਕਿ ਆਪਣੇ ਭਾਵੇਂ ਤਾਲੇ ਤੋੜ ਕੇ ਆਪਣੇ ਘਰ ਵੜਾਂ ਹੀ ਪੂਰਾ ਤੇਰੇ ਨਾਲ ਆ ਪਾਜੀ ਜਦੋਂ ਮੈਂ ਤਾਲੇ ਤੋੜ ਕੇ ਆਪਣੇ ਘਰ ਗਏ ਇਹਨਾਂ ਨੇ ਬਿਆਨ ਬਦਲ ਕੇ ਤੇ ਪਾਜੀ ਉਹਨਾਂ ਦੀ ਸਾਈਡ ਸਾਈਡ ਲੈ ਲੈਂਡਿਆ ਪਿਆ ਹੁਣ ਵੀ ਇਹਨਾਂ ਨੇ ਹੁਣ ਵੀ ਇਹਨਾਂ ਨੇ ਪਾਜੀ ਉੱਥੇ ਮਾਨੋ ਚੱਲ ਥਾਣੇ ਮੇਰੇ ਮਮਾ ਨੂੰ ਤੇ ਬ੍ਰਦਰ ਨੂੰ ਬੁਲਾਇਆ ਸੀ ਤੇ ਉੱਥੇ ਇਹਨਾਂ ਨੇ ਪੂਰਾ ਮੇਰੇ ਮੰਮਾ ਨਾਲ ਦੇ ਬ੍ਰਦਰ ਦੀ ਇਨਸਰਟ ਕੀਤੀ ਆਂਦੇ ਵੀ ਨਾ ਉੱਥੇ ਮਿਲਣਾ ਜੇ ਪਾਣੀ ਨਾ ਉੱਥੇ ਬੱਤੀ ਮੱਤੀ ਮਿਲਣੀ ਜੇ ਕਹਿੰਦੇ ਆਪਨੀ ਆਂਦੇ ਕੋਈ ਵੀ ਰਾਤ ਨੂੰ ਕੱਟਣਾ ਹੁੰਦੀ ਆਂਦੇ ਜੁਮੇਅਰੀ ਇੱਥੇ ਲੈ ਕੇ ਜਾਓ ਕਿ ਜੁਮੇਅਰ ਤੋਂ ਹੀ ਹੋਗੇ ਇੱਕ ਦੇ ਵੱਲੋਂ ਕਹਿ ਗਿਆ ਇਹ ਪਾਜੀ ਲਚਕਾਰਾ ਮੋਦਬਾਰ ਆਂਬਵਦ ਦੀ ਪਾਰਟੀ ਦਾ ਮੈਂਬਰ ਆ ਹਾਂਜੀ ਪਾਜੀ ਉਹਨਾਂ ਨੇ ਧਮਕੀਆਂ ਦਿੱਤੀਆਂ ਸੱਤ ਸਾਲੋ ਕੇ 2018 ਜੇ ਮੇਰੀ ਮੈਰਿਜ ਹੋਈ ਹੀ ਉਦੋਂ ਦੇ 6 ਮਹੀਨੇ ਕੇ ਉਦੋਂ ਦੇ ਇਹਨਾਂ ਨੇ ਮਤਲਬ ਕਿ ਕੋਟ ਮਾਰ ਕਰਦੇ ਘਰ ਵਾਲੇ ਮੇਰੇ ਤੇ ਗਲਤ ਰਿਲੇਸ਼ਨ ਪਰਚਾਈ ਦੇ ਨਾਲ ਉਦੋਂ ਵੀ ਇਹਨਾਂ ਨੇ ਮਾਫੀ ਮੂਹੇ ਮੰਗ ਕੇ 3 ਮਹੀਨੇ ਪੇਕੇ ਘੜ ਛੱਡਿਆ ਦਾ ਪਤਾ ਨਹੀਂ ਕੋਣ ਹੀ ਦੋਸਤੀ ਕੋਣ ਸਾਨੂੰ ਨਹੀਂ ਪਤਾ ਮਾਫੀ ਮੰਗ ਕੇ ਲੈ ਗਏ ਆ ਫੇਰ ਭਾਜ ਨੇ ਉਹ ਹੀ ਮਤਲਬ ਕਿ ਇਹਨਾਂ ਨੇ ਲੜਾਈ ਝਗੜਾ ਸ਼ੁਰੂ ਕਰ ਦਿੱਤਾ ਆ ਵੱਡ ਬਾਹਰ ਕਰ ਦਿੱਤਾ ਭਾਜੀ ਫੇਰ ਇਹਨੇ ਉਹ ਲੜਾਈ ਝਗੜਾ ਸ਼ੁਰੂ ਕਰਦਾ ਫੇਰ ਮਲਕੀ ਇਧਰ ਢਾਈ ਮਹੀਨੇ ਦੀ ਪ੍ਰੈਗਨੈਂਟ ਹਾਦੂ ਢਾਈ ਸਾਲ ਬਾਅਦ ਬੱਚਾ ਪੁੱਤੇ ਪਿਆ ਸੀ ਢਾਈ ਮਹੀਨੇ ਦੀ ਪ੍ਰੈਗਨੈਂਟ ਉਦੋਂ ਵੀ ਇਹਦੇ ਘਰ ਵਾਲੇ ਮੇਰੇ ਦੇ ਕੋਟ ਮਾਰ ਕੀਤੇ ਜਦੋਂ ਮੈਨੂੰ ਮਲਕੀ ਪਰਜਾਈ ਤੋਂ ਡੱਕਿਆ ਆ ਫੇਰ ਜਦ ਮੈਂ ਕੋਰ ਕੇਸ ਕੀਤਾ ਹੀ 5 ਮਹੀਨਾ ਦਾ ਮੇਰਾ ਬੇਟਾ ਇਹ ਤੇ ਉਦੋਂ ਵੀ ਇਹਦੇ ਨਾਲ ਗੁੰਮਰਾਹ ਕਰਕੇ ਤੇ ਮਲਕੀ ਮਾਫੀ ਮਲਕੀ ਮੈਨੂੰ ਚੋਰੀ ਲੈ ਗਿਆ ਕੋਰ ਦੇ ਵਿੱਚ ਤੇ ਭਾਜੀ ਉਦੋਂ ਮੈਂ ਮੈਂ ਕੇਸ ਵਾਪਸ ਤਰੀਲਾ ਕਿ ਚਲ ਕੋਈ ਨਹੀਂ ਆ ਫੇਰ ਘਰ ਵਾਜ ਦਾ ਬਚਨ ਦੋ ਕਹਿੰਦਾ ਹੈ ਕਿ ਸਾਡਾ ਘਰ ਆ ਇਹ ਫੌਜੀ ਦਾ ਘਰ ਨਹੀਂ ਖਡੂਰ ਸਾਹਿਬ ਉਹਨੇ ਦੂਜੀ ਜਨਾਨੀ ਰੱਖੀ ਆਂਦਾ ਉੱਥੇ ਜਾ ਉਹਦੇ ਨਾਲ ਜਾ ਕੇ ਨਿਭੜੇ ਤੇਰਾ ਘਰ ਨਹੀਂ ਪਾਜੀ ਮੈਂ ਕਿਹਾ ਵਿਆਹ ਕੇ ਤੇ ਮੇਲ ਘਰ ਚਾਹੀ ਮੈਂ ਆਪਣੇ ਘਰ ਹੀ ਜਾਣਾ ਸੀ ਤੇ ਇਸ ਕਰਕੇ ਪਾਜੀ ਰਾਤ ਦੇ ਇਹਨਾਂ ਨੇ ਮਤਲਬ ਕਿ ਇਨਾ ਇਹਨਾਂ ਨੇ ਕਦੀ ਮੁਲਾਜ਼ਮ ਕੋ 112 ਤੋਂ ਕਦੀ ਰਾਤ ਵੀ ਮੁਲਾਜ਼ਮ ਬੁਲਾਏ ਪੈਣ ਤੇ ਮੋਦ 12 ਕੋ ਬੇਕਤੀ ਕਰਾਈ ਇਨਾ ਜਲੀਲ ਕਰਾਇਆ ਫਿਰ ਦਿਨੇ ਮੁਲਾਜ਼ਮ ਭਾਈ ਤੇ ਇਨਾ ਜਲੀਲ ਇਹਨਾਂ ਨੇ ਕੀਤਾ ਹੀ ਮੰਨ ਸਕਦੇ ਨਹੀਂ ਰਾਤ ਕੀਤਾ ਲੋ ਗਿਆ ਸਭ ਹਾਂਜੀ ਪਾਜੀ ਮੇਰੇ ਇਹਨਾਂ ਨੇ ਤਵਾ ਖੋਲਿਆ ਮੇਰੇ ਸੱਸ ਨੇ ਕੁੱਟਮਾਰ ਕੀਤੀ ਪਹਿਲੋ ਵੀ ਮੇਨਾਂ ਨੇ ਮਤਲਬ ਕਿ ਕੁੱਟਮਾਰ ਕੀਤੀ ਰਾਤ ਵੀ ਇਹ ਬੜੀ ਬੇਟੀ ਮੇਰੀ ਮੇਰਾ ਤਾਂ ਪਰੇਸ਼ਾਨ ਵੀ ਰੋਣੀ ਮੇਰੀ ਬਿਆਦੀ ਵਿਆਹੀ ਇਹਨਾਂ ਬਹੁਤ ਤੰਗ ਪਰੇਸ਼ਾਨੇ ਕਰਦੇ ਮੇਰੀ ਬੇਟੀ ਨੂੰ 6 ਮਹੀਨਾ ਤੋਂ ਸਾਨੂੰ ਟਮਾਟਾ ਕਰਨ ਦਾ ਵੇਦਾਜ ਦਿਨਾ ਅਸੀਂ ਕਿਹਾ ਤੇ ਗੱਡੀ ਦੇ ਜਿੰਨੇ ਘੜੀ ਹੱਸਤੇ ਨਹੀਂ ਗੱਡੀ ਦਿੱਤੀ ਆ ਕਹਿੰਦਾ ਮੈਨੂੰ ਬਲੈਰੋ ਗੱਡੀ ਚਾਹੀਦੀ ਆ ਕਦੀ ਕਹਿੰਦਾ ਮੈਨੂੰ ਥਾਰ ਗੱਡੀ ਚਾਹੀਦੀ ਹੁਣ ਕਿੱਥੋਂ ਦੇ ਦਈਏ ਮੇਰੀ ਸਾਸ ਸਾਈਂ ਛੋਟੀ ਫ੍ਰਿਜ ਕਦੀ ਕਹਿੰਦੀ ਵੱਡੀ ਹੁਣ ਕਿਹੜੀ ਵੱਡੀ ਫ੍ਰਿਜ ਦੇਤੀ ਆ ਇਹਨਾਂ ਨੇ ਬੈੱਡ ਵੀ ਸਾਡੀ ਧੀ ਤੋਂ ਕੋਲੇ ਜੋ ਇਹਨਾਂ ਨੇ ਜੇ ਕੋਈ ਸਾਡੀ ਕੁੜੀ ਕੋਲੀ ਪਾਣੀ ਪੀਣ ਲੱਗਦੀ ਉਹ ਵੀ ਹਰ ਤੋਂ ਖੋ ਲਿੰਦੀ ਵੱਧ ਤੋਂ ਵੱਧ ਹੀ ਢਾਲ ਦਿੱਤਾ ਵਾ ਪੇਰ ਵੀ ਸਾਨੂੰ ਦਾਗਿਆ ਨਾ ਤੰਗ ਪਰੇਸ਼ਾਨ ਸਾਨੂੰ ਕੀਤਾ ਸਾਡਾ ਜੀ ਇਹਦਾ ਕੁਝ ਖਾ ਕੇ ਮਰ ਗਏ ਅਬ ਇਹ ਕੋਈ ਪਾਰਟੀ ਦਾ ਬੰਦਾ ਵੀ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਹਾਂਜੀ ਭਾਜੀ ਆਮ ਆਦਮੀ ਪਾਰਟੀ ਦੇ ਵੇਖੋ ਭਾਜੀ ਇੱਕ ਦਿਨ ਇਹਨਾਂ ਨੇ ਕਿਹਾ ਵੀ ਆਮ ਆਦਮੀ ਪਾਰਟੀ ਸੁੰਦੀ ਬੜੀ ਭਾਜੀ ਅਸੀਂ ਇੰਨਾ ਉਹਨਾਂ ਦੇ ਅੱਗੇ ਮਿੰਤਾ ਤਰਲੇ ਕਰਦੇ ਵੀ ਸਾਡਾ ਸਾਨੂੰ ਜੋ ਵੀ ਇਨਸਾਫ ਕਰਾਓ ਤੇ ਪਾਜੀ ਪਾਜੀ ਲਛਕਾਰ ਆਇਆ ਇਹਨਾਂ ਦੇ ਪਿੰਡ ਦਾ ਕੋਈ ਉਹ ਪਾਜੀ ਇਹਨਾਂ ਨੂੰ ਪੂਰੀ ਸਪੋਰਟ ਕਰਨ ਡਿਆ ਪਹਿਲੋ ਤੇ ਇਹਨਾਂ ਨੇ ਜਮੇ ਆ ਰਹੀ ਚੁੱਕੀ ਸਦਰ ਥਾਣੇ ਤੇ ਆਈ ਤੁਹਾਨੂੰ ਪੂਰਾ ਆਪਣਾ ਆਪਣੇ ਨੇ ਪਾਜੀ ਇਹਨਾਂ ਨੇ ਕਿਹਾ ਕਿ ਆਪਣੇ ਭਾਵੇਂ ਤਾਲੇ ਤੋੜ ਕੇ ਆਪਣੇ ਘਰ ਵੜਾਂ ਪੂਰਾ ਤੇਰੇ ਨਾਲ ਆ ਪਾਜੀ ਜਦੋਂ ਮੈਂ ਤਾਲੇ ਤੋੜ ਕੇ ਆਪਣੇ ਘਰ ਗਏ ਇਹਨਾਂ ਨੇ ਬਿਆਨ ਬਦਲ ਕੇ ਤੇ ਪਾਜੀ ਉਹਨੇ ਦੀ ਸਾਈਡ ਸਾਈਡ ਲੈ ਲੈਂਡ ਆ ਪਿਆ ਹੁਣ ਵੀ ਇਹਨਾਂ ਨੇ ਹੁਣ ਵੀ ਇਹਨਾਂ ਨੇ ਪਾਜੀ ਸਦਰ ਉਥੇ ਮਾਨੋ ਚਾਲ ਥਾਣੇ ਮੇਰੇ ਮਮਾ ਨੂੰ ਤੇ ਬ੍ਰਦਰ ਨੂੰ ਬੁਲਾਇਆ ਸੀ ਤੇ ਉਥੇ ਇਹਨਾਂ ਨੇ ਪੂਰਾ ਮੇਰੇ ਮੰਮਾ ਨਾਲ ਦੇ ਬ੍ਰਦਰ ਦੀ ਇਨਸਰਟ ਕੀਤੀ ਆਂਦੇ ਵੀ ਨਾ ਤੇ ਉਥੇ ਮਿਲਣਾ ਜੇ ਪਾਣੀ ਨਾ ਉਥੇ ਬੱਤੀ ਮੱਤੀ ਮਿਲਣੀ ਜੇ ਕਹਿੰਦੇ ਆਪਣੀ ਆਂਦੇ ਕੋਈ ਵੀ ਰਾਤ ਨੂੰ ਘਟਨਾ ਹੁੰਦੀ ਆਂਦੇ ਜੁਮੇਆਰੀ ਇੱਥੇ ਲੈ ਕੇ ਜਾ ਪੀ ਜੁਮੇਅਰਤ ਹੋਈ ਹੋਗੇ ਇੱਕ ਦੇ ਵੱਲੋਂ ਕਹਿ ਗਿਆ ਇਹ ਭਾਜੀ ਲਚਕਾਰਾ ਮੋਦਬਾਰਾਂਬਦ ਵੀ ਪਾਰਟੀ ਦਾ ਮੈਂਬਰ ਆ ਹਾਂਜੀ ਭਾਜੀ ਉਹਨਾਂ ਨੇ ਧਮਕੀਆਂ ਦਿੱਤੀਆਂ ਕੀ ਧਮਕੀ ਦਿੱਤੀ ਧਮਕੀ ਹੋ ਦਿੱਤੀ ਆ ਵੀ ਆਂਦੇ ਵੀ ਰਾਤ ਨੂੰ ਕੋਈ ਵੀ ਨਹੀਂ ਰਸੇ ਗੱਲ ਹੁੰਦੀ ਆ ਤੇ ਜੁਮੇਆਰ ਮਤਲਬ ਕਿ ਜੁਮੇਆਰੀ ਇੱਥੇ ਚੋਕੇ ਜਾ ਨਾ ਤੇ ਉਥੇ ਪਾਣੀ ਮਿਲਣਾ ਤੇ ਮਤਲਬ ਕਿ ਇਹਨੂੰ ਕੁੜੀ ਨੂੰ ਆਪਣੀ ਉਸਮਾਨ ਪ੍ਰੀਤ ਕੌਰ ਬਈ ਥੋੜੇ ਐਨਰਜੀ ਮੈਂ ਚਭਾਲਪੈਣ ਮੇਰਾ ਪੇਕੇ ਆ ਜੀਓ ਵਾਲੇ ਮੇਰੇ ਮੈਂ ਸ਼ਾਦੀ ਹੋਈ ਹੈ ਮੇਰੀ ਕੀ ਗੱਲ ਹੋਈ ਤੁਹਾਡੇ ਸਹੁਰੇ ਨੇ ਜਿਹੜੀ ਕੁੱਟ ਮਾਰੀ ਭਾਜੀ ਸਾਢੇ ਸਾਲ ਹੋ ਗਏ ਮੇਰੇ ਵਿਆਹ ਨੂੰ ਸਾਢੇ ਸਾਲ ਹੋ ਗਏ 2018 ਚ ਮੇਰੀ ਮੈਰਿਜ ਹੋਈ ਸੀ ਉਦੋਂ ਦੇ 6 ਮਹੀਨੇ ਹੋ ਗਏ ਉਦੋਂ ਦੇ ਇਹਨਾਂ ਨੇ ਮਤਲਬ ਕਿ ਕੁੱਟ ਮਾਰ ਕਰਦੇ ਘਰ ਵਾਲੇ ਮੇਰੇ ਦੇ ਗਲਤ ਰਿਲੇਸ਼ਨ ਪਰਜਾਈ ਦੇ ਨਾਲ ਉਦੋਂ ਵੀ ਇਹਨਾਂ ਨੇ ਮਾਫੀ ਮੂਵੀ ਮੰਗ ਕੇ 3 ਮਹੀਨੇ ਪੇਕੇ ਕੱਢ ਛੱਡਿਆ ਇਹਦਾ ਪਤਾ ਨਹੀਂ ਕੋਣ ਹੀ ਦੋਸਤੀ ਕੋਣ ਸਾਨੂੰ ਨਹੀਂ ਪਤਾ ਮਾਫੀ ਮੰਗ ਕੇ ਲੈ ਗਏ ਆ ਫੇਰ ਭਾਜੀ ਨੇ ਉਹੋ ਹੀ ਮਤਲਬ ਕਿ ਇਹਨਾਂ ਨੇ ਲ ਉਹ ਅੱਧਾ ਬਾਰ ਕਰ ਦਿੱਤਾ ਪਾਜੀ ਫੇਰ ਇਹਨੇ ਉਹ ਲੜਾਈ ਝਗੜਾ ਸ਼ੁਰੂ ਕਰਦਾ ਫੇਰ ਮਲਕੀ ਇੰਦਰ ਢਾਈ ਮਹੀਨਾ ਦੀ ਪ੍ਰੈਗਨੈਂਟ ਹਾਦੂ ਉਹ ਢਾਈ ਸਾਲ ਬਾਅਦ ਬੱਚਾ ਕੁਖੇ ਪਿਆ ਸੀ ਢਾਈ ਮਹੀਨਾ ਦੀ ਪ੍ਰੈਗਨੈਂਟ ਉਦੋਂ ਵੀ ਇਹਦੇ ਘਰ ਵਾਲੇ ਮੇਰੇ ਦੇ ਕੋਟ ਮਾਰ ਕੀਤੇ ਜਦੋਂ ਮੈਨੂੰ ਮਲਕੀ ਪਰਜਾਈ ਤੋਂ ਡੱਕਿਆ ਆ ਉਦੋਂ ਪਾਜੀ 3 ਸਾਲ ਹੋ ਗਏ ਉਦੋਂ ਦੀ ਪੇਕੇ ਰਹਿਣ ਦੀਆਂ ਬੱਚਾ ਮੇਰਾ ਇੱਥੇ ਜੰਮਿਆ ਪੜਿਆ ਆ ਫੇਰ ਮੈਂ ਕੋਡ ਕੇਸ ਕੀਤਾ ਹੀ 5 ਮਹੀਨਾ ਦਾ ਮੇਰਾ ਬੇਟਾ ਇਹ ਤੇ ਪਾਜੀ ਉਦੋਂ ਵੀ ਇਹਨੇ ਨਾ ਗੁੰਮਰਾਹ ਕਰਕੇ ਤੇ ਮਲਕੀ ਮਾਫੀ ਮਲਕੀ ਮੈਨੂੰ ਚੋਰੀ ਲੈ ਗਿਆ ਕੋਡ ਦੇ ਵਿੱਚ ਤੇ ਪਾਜੀ ਉਦੋਂ ਮੈਂ ਮੈਂ ਕੇਸ ਤੇ ਪਾ ਜੀ ਇਹਨਾਂ ਨੇ ਹੋਣ ਵੀ ਜੁਵੈਂਡ ਜਾਣਾ ਸੀ ਤੇ ਮਤਲਬ ਕਿ ਮਾਫੀ ਮਤਲਬ ਕਿ ਅਦਾ ਮੰਮੀ ਨੂੰ ਕਹਿੰਦੇ ਵੀ ਮੰਮੀ ਮੇਰੀ ਰਿਕਵੈਸਟ ਆ 6 ਮਹੀਨੇ ਨੂੰ ਰੱਖ ਲੋ ਇੱਥੇ ਬਾਅਦ ਵਿੱਚ ਮੈਂ ਆਪੇ ਆਉਂਗਾ ਤੇ ਛੁੱਟੀ ਮਤਲਬ ਕਿ ਲੈ ਕੇ ਤੇ ਜਾਉਂਗਾ ਤੇ ਫਿਰ 1.5 ਮਹੀਨ 1.5 ਸਾਲ ਬਾਅਦ ਆਏ ਆ 1.5 ਸਾਲ ਬਾਅਦ 8 ਮਹੀਨੇ ਛੁੱਟੀ 8 8 ਦਿਨ ਦੀ ਛੁੱਟੀ ਕੱਟ ਕੇ ਗਏ ਆ 8 ਦਿਨ ਦੀ ਛੁੱਟੀ ਕੱਟ ਕੇ ਗਏ ਫਿਰ ਇਹਨੂੰ ਕਿਸੇ ਨੇ ਵਿਚੋਲੀ ਨੇ ਦੱਸਿਆ ਚੋਰੀ ਉਹਨੂੰ ਕੋ ਪੁੱਛਿਆ ਵਿਚੋਲੀ ਤੋਂ ਫਿਰ ਮਤਲਬ ਕਿ 11 ਫਰਵਰੀ ਇੱਥੇ 11 ਤਰੀਕ ਦੇ ਆਏ ਆ ਛੁੱਟੀ ਫਿਰ ਹੁਣ ਅੱਜ ਕੀ 11 ਤਰੀਕ ਤੇ ਆਏ ਆ ਇਹੀ ਮੁਰਗੀ ਉਹਦੇ ਪਹੁੰਚਣ ਕੀਤੀ ਆ ਤੇ ਮਲਕੀ ਸਰਪੰਚ ਮਾਲੂਵਾਲ ਤੋਂ ਉਹਨੂੰ ਫੋਨ ਕੀਤਾ ਵੀ ਐਦਾਂ ਸਾਡਾ ਮਲਕੀ ਇਹਨਾਂ ਨੂੰ ਕਹੋ ਕਿ ਬੈ ਕੇ ਆਪਾਂ ਕੁਝ ਨਬੇੜੀ ਇਹ ਨਾ ਸਿਰ ਹੋ ਗਿਆ ਤੁਸੀਂ ਨਾਲ ਲੈਣੀ ਹੁੰਦੇ ਜੇ ਤੇ ਭਾਜੀ ਉਹ ਆਂਦਾ ਵੀ ਸਾਡਾ ਫੈਸਲਾ ਨਿਭੜਿਆ ਆ ਫੇਰੇ ਹੀ ਐਸਮ ਨੂੰ ਫੋਨ ਕੀਤਾ ਤੇ ਜੁੰਟੇ ਦੇ ਵਿੱਚ ਤੇ ਉਹ ਵੀ ਕਹਿੰਦਾ ਕਿ ਆਂਦਾ ਮੇਰਾ ਮਲਕੀ ਤਲਾਕ ਹੋ ਗਿਆ ਆ ਇੱਕ ਤਰਫਾ ਮੈਂ ਤਲਾਕ ਦਿੱਤਾ ਮੈਂ ਨਹੀਂ ਰੱਖਣਾ ਭਾਜੀ ਮੈਂ ਕੱਲ ਗਈ ਆ ਪਰਸੋਂ ਆਪਣੇ ਬੇਡਨ ਲੈ ਕੇ ਦਰਵਾਜ਼ੇ ਖੋਲ ਕੇ ਆਪਣੇ ਘਰ ਵੜ ਗਈ ਤੇ ਜਿਹੜਾ ਦਿਓਰ ਹਨ ਉਹ ਗੱਲ ਪੈਂਦਾ ਹੀ ਉਹ ਕਹਿੰਦਾ ਉਹ ਕਹਿੰਦਾ ਕਿ ਸਾਡਾ ਘਰ ਆ ਤੇ ਇਹ ਫੌਜੀ ਦਾ ਘਰ ਨਹੀਂ ਖਡੂਰ ਸਾਹਿਬ ਉਹਨੇ ਦੂਜੀ ਜਨਾਨੀ ਰੱਖੀ ਆਂਦਾ ਉੱਥੇ ਜਾ ਉਹਦੇ ਨਾਲ ਜਾ ਕੇ ਨਿਭੜੇ ਤੇਰਾ ਘਰ ਨਹੀਂ ਭਾਜੀ ਮੈਂ ਕਿਹਾ ਵਿਆਹ ਕੇ ਤੇ ਮੇਰੇ ਘਰ ਚਾਹੀ ਮੈਂ ਆਪਣੇ ਘਰ ਹੀ ਜਾਣਾ ਸੀ ਇਸ ਕਰਕੇ ਪਾਜੀ ਰਾਤ ਦੇ ਇਹਨਾਂ ਨੇ ਮਲਕ ਇਨਾ ਇਹਨਾਂ ਨੇ ਕਦੀ ਮੁਲਾਜ਼ਮ ਕੋ 112 ਤੋਂ ਕਦੀ ਰਾਤ ਵੀ ਮੁਲਾਜ਼ਮ ਬੁਲਾਏ ਪਿੰਡ ਦੇ ਮੋਦ 12 ਕੋ ਬੇਇੱਜ਼ਤੀ ਕਰਾਈ ਇਨਾ ਜਲੀਲ ਕਰਾਇਆ ਫਿਰ ਦਿਨੇ ਮੁਲਾਜ਼ਮ ਕਰਕੇ ਤੇ ਇਨਾ ਜਲੀਲ ਇਹਨਾਂ ਨੇ ਕੀਤਾ ਹੀ ਮਾਨੋ ਚਾਹ। ਫੁੱਲ ਰਾਤ ਕੀ ਗੱਲ ਹੋਈ ਐਸ ਵੇਲੇ ਤੁਸੀਂ? ਹਾਂਜੀ ਪਾਜੀ ਮੇਰੇ ਇਹਨਾਂ ਨੇ ਤਵਾ ਖੋਲਿਆ ਮੇਰੇ ਸਾਥੀ ਨੇ ਕੁੱਟਮਾਰ ਕੀਤੀ ਪਹਿਲੋ ਵੀ ਇਹਨਾਂ ਨੇ ਮਲਕੀ ਕੁੱਟਮਾਰ ਕੀਤੀ ਰਾਤ ਵੀ ਇਹਨਾਂ ਨੇ ਮਲਕੀ ਕੁੱਟਮਾਰ ਕੀਤੀ ਤੇ ਹੁਣ ਪਾਜੀ ਮੈਂ ਤਵਾ ਲੈਣ ਜਾਣ ਦੀ ਹਾਂ ਆਪਣਾ ਬਾਜ਼ਾਰ ਦੇ ਵਿੱਚ ਤੇ ਇਹਨਾਂ ਨੇ ਮਲਕੀ ਉਦੋਂ ਵੀ ਤਵਾ ਲੈਣ ਜਾਂਡੀਆਂ ਤੇ ਪਾਜੀ ਉਹ ਬਜਿੰਦਰ ਮੇਰਾ ਜੇਠ ਉਹਨੇ ਮੇਰੇ ਹੱਥੀ ਪਿਆ ਤੇ ਉਹਦਾ ਤਾਈ ਦਾ ਪੋਤਰਾ ਆ ਤਾਈ ਸੱਸ ਦਾ ਪੋਤਰਾ ਉਹਨਾਂ ਨੇ ਪਾਜੀ ਮੈਨੂੰ ਕੋਟਮਾਰ ਕੀਤੀ ਮੇਰੇ ਬੇਟੇ ਬੇਟੇ ਦੀ ਤੇ ਮੇਰੀ ਕੋਈ ਜਿਹੜਾ ਕੋਈ ਦਾਜ ਦੂਜ ਦੀ ਮੰਗਤ ਨਹੀਂ ਕਰਦੇ ਜਿਹਦੇ ਕਰ ਕਿਸ ਤਰ੍ਹਾਂ ਦੇ ਹਾਂਜੀ ਪਾਜੀ ਪਹਿਲਾਂ ਕਬਿਡ ਗੱਡੀ ਦਿੱਤੀ ਧੌਣ ਕਹਿੰਦਾ ਕਿ ਤੇਰੇ ਮਾਪਿਆਂ ਕਿਹੜੀ ਵੱਡੀ ਗੱਡੀ ਦਿੱਤੀ ਇਹਨੂੰ ਲੈ ਜਾਓ ਪਾਜੀ ਗੱਡੀ ਮੁੜ ਕੇ ਲਾਏ ਨਾ ਤੋੜ ਪਾਣ ਕੇ ਗੱਡੀ ਦੇ ਦਿੱਤੀ ਧੌਣਾਂ ਦਾ ਵੀ ਮੈਨੂੰ ਬਲੈਰੋ ਗੱਡੀ ਚਾਹੀਦੀ ਆ ਕਿੱਥੋਂ ਪਾਜੀ ਹਾਂਜੀ ਉਹ ਮੰਗਾਂ ਪੂਰੀਆਂ ਕਰੀ ਜਾਣ ਹਣ ਕਿੰਨਾ ਕ ਇਹਨਾਂ ਨੂੰ ਦੇਜ ਦੇਈ ਜਗੇ ਵੇਖੋ ਹੋਣ ਕੀ ਮੈਂ ਕਿ ਤੁਹਾਨੂੰ ਰੱਖ ਦੇਣੀ ਨਹੀਂ ਭਾਜੀ ਹੁਣ ਰੱਖ ਦੇਣੀ ਉਹ ਕਹਿੰਦਾ ਕਿ ਮੇਰੀ ਮੇਰਾ ਨਹੀਂ ਕੋਈ ਵੀ ਲੈਂਕ ਮੈਨੂੰ ਨਹੀਂ ਪਤਾ ਇਹ ਕੌਣ ਹੈ ਕੌਣ ਨਹੀਂ ਭਾਜੀ ਜੁੰਟੇ ਦੇ ਵਿੱਚ ਮੇਰੇ ਪਾਰਟ ਟੂ ਆਰਡਰ ਹੋਏ ਡਿਪੈਂਡੈਂਟ ਕਾਰਡ ਮੇਰੇ ਬਣੇ ਆ ਮੇਰਾ ਤੇ ਮੇਰੇ ਬੇਟੇ ਦਾ ਤੇ ਭਾਜੀ ਉਹ ਮਤਲਬ ਕਿ ਹੁਣ ਫੋਨ ਫੋਨ ਕਰਦੀ ਫੋਨ ਵੀ ਨਹੀਂ ਚੁੱਕਦੇ ਮੇਰਾ ਪਾਣੀ ਕੰਪਲੀਟ ਕੀਤੀ ਥਾਣੇ ਹਾਂਜੀ ਮਾਨੋਚਲ ਚੌਂਕੇ ਨਾਲ ਕੰਪਲੇਨਟ ਕੀਤੀ ਪਰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਸਦਰ ਥਾਣੇ ਵੀ ਕੀਤੀ ਉਹਨਾਂ ਨੇ ਵੀ ਕੋਈ ਮਤਲਬ ਕਿ ਸੁਣਵਾਈ ਕੀਤੀ ਉਹ ਕੰਪਲੀਟ ਵਾਪਸ ਲੈ ਲਈ ਹੁਈ ਫਿਰ ਮਾਨੋਚਲ ਚੌਂਕੀ ਪਰ ਉਹਨਾਂ ਨੇ ਮੈਨੂੰ ਕੋਈ ਸੁ ਉਹ ਕਹਿੰਦੇ ਹੀ ਨਾਲ ਚੱਲਾਂਗੇ ਵੱਧ ਤੋਂ ਵੱਧ ਤੁਹਾਡੀ ਮਦਦ ਕੀ ਮਨ ਕਰਦੇ ਪਾਜੀ ਇਹੋ ਮੇਰੇ ਬੇਟੇ ਦਾ ਦੇ ਮੇਰਾ ਹੱਕ ਅੱਜ ਦਾ 7 ਸਾਲ ਹੋ ਗਏ ਪਾਜੀ ਮੈਨੂੰ ਟੱਕੇ ਖਾਂਦੀ ਨੂੰ ਹਾਂਜੀ ਮੈਨੂੰ ਤਾਂ ਤੁਹਾਨੂੰ ਫੱਕ ਨਹੀਂ ਦਿੰਦੇ ਫਿਰ ਕੀ ਕਰੋਗੇ ਪਾਜੀ ਬੜਾ ਨਹੀਂ ਮੈਂ ਤਾਂ ਜਾ ਮੇਰੇ ਬੇਟੇ ਨੂੰ ਪਾਜੀ ਮੈਂ ਮਰ ਜਾਣਾ ਕੋਈ ਦਿਖਾ ਕੇ ਇਹਨਾਂ ਨੂੰ ਕੋ ਮੇਰਾ ਤੇ ਮੇਰੇ ਬੇਟੇ ਦਾ ਹੱਕ ਦਿੱਤਾ ਜਾਵੇ ਜਾਂ ਮੈਨੂੰ ਮੇਰੀ ਮੇਰੀ ਮੰਗ ਪੂਰੀ ਜੋ ਵੀ ਆ ਪਾਜੀ ਮੇਰੇ ਪ੍ਰਸ਼ਾਸਨ ਨੂੰ ਕਿ ਮੇਰੀ ਸੁਣੀ ਜਾਵੇ ਵੱਧ ਤੋਂ ਵੱਧ ਮੈਂ ਬੜਾ ਦੁਖੀ ਜੀ ਬੇਨੰਦ ਰਖੋ ਤੇ ਸੁਣਦੇ ਆਂ ਕਿ ਬਾਬਾ ਬੜਾ ਬੇਦਖਾ। ਬਾਬਾ ਤੁਹਾਡੀ ਬੇਟੀ ਦਾ ਨਾਮ। ਪਾਜੀ ਬੇਟੀ ਮੇਰੀ ਨੇ ਤਾਂ ਪਰੇਸ਼ਾਨ ਜਦੋਂ ਦੀ ਮੇਰੀ ਬਿਆੜੀ ਵਿਆਹੀ ਨੇ ਬਹੁਤ ਤੰਗ ਪਰੇਸ਼ਾਨੇ ਕਰਦੇ ਮੇਰੀ ਬੇਟੀ ਨੂੰ 6 ਮਹੀਨਾ ਤੋਂ ਸਾਨੂੰ ਟਮਾਟਾ ਕਰਨ ਦਾ ਵੇਦਾਜ ਦਿਨਾ। ਅਸੀਂ ਕਿਹਾ ਅੱਡੀ ਗੱਡੀ ਦੀ ਜਿੰਨੀ ਘੜੀ ਹੈ ਇਸ ਤਾਂ ਅਸੀਂ ਗੱਡੀ ਦਿੱਤੀ ਆ। ਕਹਿੰਦਾ ਮੈਨੂੰ ਬਲੈਰੋ ਗੱਡੀ ਚਾਹੀਦੀ ਆ। ਕਦੀ ਕਹਿੰਦਾ ਮੈਨੂੰ ਥਾਰ ਗੱਡੀ ਚਾਹੀਦੀ ਆ ਕਿੱਥੋਂ ਦੇ ਦिए। ਮੇਰੀ ਸਾਸ ਸਾਈਂ ਛੋਟੀ ਫ੍ਰਿਜ ਕਲੀ ਕਹਿੰਦੀ ਵੱਡੀ ਹੁਣ ਕਿਹੜੀ ਵੱਡੀ ਫ੍ਰਿਜ ਦੇਤੀ ਆ। ਇਹਨਾਂ ਨੇ ਬੈੱਡ ਵੀ ਸਾਡੀ ਧੀ ਤੋਂ ਖੋਲੇ ਜੋ ਇਹਨਾਂ ਨੇ ਜੇ ਕੋਈ ਸਾਡੀ ਕੁੜੀ ਕੌਲੀ ਪਾਣੀ ਪੀਣ ਲੱਗਦੀ ਉਹ ਵੀ ਹਰ ਤੋਂ ਖੋਲਿੰਦੀ ਵੱਧ ਤੋਂ ਵੱਧ ਅਸੀਂ ਦਾਗ ਦਿੱਤਾ ਵਾ ਫੇਰ ਵੀ ਸਾਨੂੰ ਦਾਗ ਦੀ ਇੰਨਾ ਤੰਗ ਪਰੇਸ਼ਾਨ ਸਾਨੂੰ ਕੀਤਾ ਸਾਡਾ ਜੀਹਦਾ ਕੁਝ ਖਾ ਕੇ ਮਰ ਜੀ ਗਏ ਇਹਨਾਂ ਇੰਨਾ ਸਾਨੂੰ ਦੁਖੀ ਕੀਤਾ ਵਾ ਸਾਡੇ ਜਤਿੰਦਰ ਫੌਜੀ ਜਿਹੜਾ ਨਾ ਜਵਾਈ ਮੇਰਾ ਉਹ ਕਟਾਉਂਦਾ ਮੇਰੀ ਧੀ ਨੂੰ ਘਰਦਿਆਂ ਦੇ ਕੋਲੋਂ ਹੁਣ ਜਦੋਂ ਤੁਸੀਂ ਆਪਣੀ ਬੇਟੀ ਨੂੰ ਲੈਣ ਗਏ ਸੀ ਤੁਹਾਡੀ ਬੇਟੀ ਕਿੱਥੇ ਸੀ ਸਾਡੀ ਬੇਟੀ ਬਾਹਰ ਬੈਠੀ ਸੀ ਅਛਾ ਘਰ ਤੋਂ ਘਰ ਤੋਂ ਬਾਹਰ ਕੱਢਿਆ ਹਾਂ ਘਰ ਤੋਂ ਬਾਹਰ ਕੱਢਿਆ ਹੈ ਕੋਟ ਮਾਰ ਕਰਕੇ ਹਾਂਜੀ ਕੋਟ ਮਾਰ ਕਰਕੇ ਕਿੰਨਾ ਕਿੰਨਾ ਕੋਟ ਮਾਰ ਕੀਤੀ ਤੇ ਬਜਿੰਦਰ ਅਤੇ ਇੱਕ ਕਮਨ ਮੁੰਡਾ ਅੱਛਾ ਜੀ ਤੇ ਰਾਤ ਜਦੋਂ ਬਾੜੀ ਬੇਟੀ ਨੇ ਫੋਨ ਕੀਤਾ ਵਾ ਰਾਤ ਜਿਹੜੇ ਜਿਹੜਾ ਅੰਗਰੇਜ਼ ਆ ਗਾਲਾਂ ਦੇਂਦਿਆ ਸਾਰੀਆਂ ਸੜਕੋ ਸਾਰੇ ਪ੍ਰੂਫ ਹੈਗੇ ਸੱਸ ਵੀ ਗਾਲਾਂ ਕੱਢਣ ਦੀ ਨਿਕਲ ਬਾਹਰ ਇਹਨੂੰ ਘਰੋਂ ਕੱਢੋ ਇਹਨੂੰ ਸੱਸ ਵੱਲੋਂ ਵੀ ਕੋਟ ਮਾਰ ਕੀਤੀ ਗਈ ਨਨਾਲ ਵੱਲੋਂ ਹਾਂ ਸੱਸ ਵੀ ਹੱਥੀ ਪੈਂਦੀ ਸੀ ਨਨਾਲ ਫੋਨ ਕਰਕੇ ਕਟਾਉਂਦੀ ਆ ਆਪਣੇ ਭਰਾ ਤੋਂ ਠੀਕ ਹੈ ਤੁਸੀਂ ਕੀ ਮੰਗ ਕਰਦੇ ਹੋ ਪੱਛਾ ਸੰਦੋ ਨਹੀਂ ਹਾਦੀ ਤੇ ਉਹ ਹਾਦੀ ਤੇ ਨਿਸਾਬ ਦਿੱਤਾ ਜਾ ਪਾਪਾ ਫੋਨ ਕਰੋ ਮੈਂ ਗੱਲ ਕਰਨੀ ਆ ਤੁਹਾਡੇ ਨਾਲ ਅਹੀਂ ਨਾ ਕਰ ਜਾਣਾ ਆਪਣੇ ਤੁਸੀਂ ਮੈਨੂੰ ਪਿਆ ਨਹੀਂ ਕਰਦੇ ਬਿਲਕੁਲ ਵੀ ਨਹੀਂ ਕਰਦੇ ਪਾਪਾ ਜੀ ਪੱਕਾ ਲੈਣਾ ਰਹੇ ਆ ਆਪਣੇ ਕਾਲ ਪਾਪਾ ਜੀ ਫੋਨ ਕਰੋ ਮੇਰਾ ਨਾਮ ਲਸ਼ਕਰ ਸਿੰਘ ਆ ਕਿਹੜੇ ਮੈਂ ਜੀਓ ਵਾਲਾ ਤੋਂ ਆਮ ਆਦਮੀ ਪਾਰਟੀ ਦਾ ਜੂਸਪਰਧਾਨ ਆ ਜੀ ਤੁਹਾਡੀ ਇੱਕ ਲੜਕੀ ਨੇ ਇਲਜ਼ਾਮ ਲਗਾਇਆ ਕਿ ਜੀ ਸਾਡੇ ਘਰੇ ਨੂੰ ਝਗੜੇ ਦੇ ਵਿੱਚ ਸਾਡਾ ਝਗੜਾ ਹੋਣ ਦਾ ਕਾਰਨ ਲਸ਼ਕਰ ਸਿੰਘ ਆ ਕੀ ਹੈਗਾ ਮੈਂ ਜੀ ਇਹਨਾਂ ਦਾ 2 ਢਾਈ ਸਾਲ ਤੋਂ ਇਸੇ ਕੇਸ ਦੇ ਵਿੱਚ ਆ ਹਾਲਾ ਕਿ ਇਹਨਾਂ ਦਾ ਕੇਸ ਚੱਲਦੇ ਨੂੰ 4-5 ਸਾਲ ਹੋ ਗਏ ਹੋਈ ਕਿ ਉਹ ਕੁੜੀ ਆ ਗਈ ਰਹਿ ਪਈ ਥੋੜੇ ਦਿਨਾਂ ਮਾਤਾ ਨੇ ਉਹਦੀ ਨੇ ਕੋਈ ਗੱਲ ਕੀਤੀ ਉਹ ਚਲ ਗਈ ਤੇ ਇਹਨਾਂ ਨੇ ਮੈਨੂੰ ਕਿਹਾ ਸੀ ਵੀ ਭਾਜੀ ਇਹਨਾਂ ਨੂੰ ਕਹਿ ਕੇ ਤੇ ਸਾਡਾ ਫੌਜੀ ਨੂੰ ਕਹੋ ਕਿ ਆੜੇ ਕੋਠੀ ਪਾਵੇ ਫਿਰ ਕੁੜੀ ਆਊਗੀ ਜਦੋਂ ਕਿ ਇਹਨਾਂ ਦਾ ਤਕਰੀਬਨ ਕਿੰਨੇ 3 ਕਿ ਸਾਲ ਉੱਥੇ ਕੁੜੀ ਆਪ ਦੇ ਪੇਕੇ ਰਹਿ ਗਈ ਉਸ ਤੋਂ ਬਾਅਦ ਜਦੋਂ ਸਰਕਾਰ ਬਣੀ ਉਹ ਮੈਂ ਕਹਿ ਕੇ ਇਹਨਾਂ ਨੂੰ ਮਾਂ ਫੌਜੀ ਸਾਹਿਬ ਕੋਠੀ ਪਾ ਆਗੇ ਕੱਲ ਨੂੰ ਵੀ ਪੋਣੀ ਅੱਜ ਵੀ ਪਾਦੋ ਤੇ ਕੁੜੀ ਜਾਂਦੀ ਆ ਤਾਂ ਪਹਿਲੇ ਆਈ ਹੀ ਉਹਨੂੰ ਕੋਠੀ ਵੀ ਪਾ ਕੇ ਦਿੱਤੀ ਫੌਜੀ ਸਾਹਿਬ ਨੇ ਤਿਆਰੀ ਕਰਾ ਕੇ ਸਾਰਾ ਕੁਝ ਕਰਾ ਕੇ ਫਿਰ ਉਹਨੇ ਆਖਿਆ ਮੇਰੇ ਇਹ ਛੋਟੇ ਛੋਟੇ ਕੰਮ ਕਰਾ ਕੇ ਦੋ ਉਹ ਵੀ ਕਰਵਾ ਕੇ ਦਿੱਤੀ ਜੋ ਵੀ ਇਹ ਡਿਮਾਂਡਾਂ ਰੱਖੀ ਗਿਆ ਮੈਂ ਫੌਜੀ ਨੂੰ ਕਹਿ ਕੇ ਪੂਰੀਆਂ ਕਰਾਉਂਦਾ ਰਹਿਨਾਂ ਦੀਆਂ ਪੂਰੀਆਂ ਕਰਾ ਕੇ ਸਾਰਾ ਕੁਝ ਜਦੋਂ ਹੁਣ ਫੇਰ ਸਾਰਾ ਕੁਝ ਕਰਾ ਕੇ ਅੰਦਰ ਕੋਠੀ ਵੀ ਲੋ ਬਣੀ ਪਈ ਆ ਉਹ ਆਈ ਆ ਥੋੜੇ ਦਿਨ ਪਤਾ ਨਹੀਂ ਰਹੀ ਆ ਤੇ ਮੁੜ ਕੇ ਇਹਨਾਂ ਨਾਲ ਫੇਰ ਕੋਈ ਗੱਲਬਾਤ ਫੋਨ ਤੇ ਹੋਈ ਆ ਕੀ ਹੋਈ ਆ ਤੇ ਬਾਅਦ ਚੱਲ ਗਈ ਆ ਤੇ ਉਹਨੇ ਸਦਰ ਰਿਪੋਰਟ ਦੇ ਦਿੱਤੀ ਜੀ ਇਹ ਮੈਨੂੰ ਲੈ ਗੇ ਨਹੀਂ ਜਾਂਦੇ ਜਿਵੇਂ ਉਹ ਕਰਦੇ ਜੇ ਇਹ ਕਰਦੇ ਚਲੋ ਆਪਾਂ ਉੱਥੇ ਸਦਰ ਗਏ ਆ ਇਹਨਾਂ ਨਾਲ ਇਹਦੇ ਭਰਾਵਾਂ ਨੂੰ ਲੈ ਕੇ ਇਹਨਾਂ ਦਾ ਨਾਮ ਦੇ ਕੇ ਰਿਪੋਰਟ ਦਿੱਤੀ ਤੇ ਇਹ ਜਦ ਕੀ ਇਹਨਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ ਹੈ ਇਹ ਵਿਚਾਰੇ ਦੋਵੇਂ ਭਰਾ ਵੱਖਰੇ ਆ ਆਪ ਦਾ ਅਧਿਕਾਰ ਇਹਨਾਂ ਦੇ ਆਪ ਦਾ ਕਾਰੋਬਾਰ ਕਰਦੇ ਆ ਮੈਂ ਵੀ ਦੂਰੀ ਤੇ ਫਿਰ ਮੈਂ ਉੱਥੇ ਸਦਰ ਥਾਣੇ ਉੱਥੇ ਜਾ ਕੇ ਸਤਨਾਂ ਸਿੰਘ ਕੋਲ ਗੇ ਸੀ ਮੈਂ ਕਿਹਾ ਜੀ ਇਹਨਾਂ ਨੂੰ ਆਪਾਂ ਨੂੰ ਭੈਣ ਨਾਲ ਗੱਲ ਕਰੀਏ ਗਿੱਲਾਂ ਵਾਲਾ ਫੌਜੀ ਤਾਂ ਆਇਆ ਹੀ ਫੌਜੀ ਸਾਹਿਬ ਵੀ ਆਇਓ ਉਥੇ ਤੇ ਫੌਜੀ ਉਹਨਾਂ ਨਾਲ ਗੱਲ ਕੀਤੀ ਮੈਂ ਕਿਹਾ ਵੀ ਇਹਨਾਂ ਨਾਲ ਆਪਾਂ ਆਪਣਾ ਕੋਈ ਵਿਰੋਧ ਨਹੀਂ ਆ ਤੇ ਥੋੜੀ ਜੀ ਗੱਲ ਹੋਈ ਇਹ ਨਿੱਕੀ ਜੀ ਗੱਲ ਤੋਂ ਆਪਾਂ ਤੇ ਇਹਨਾਂ ਨੂੰ ਆਪਾਂ ਲੰਮਾ ਨਾ ਪਾਈਏ ਤੇ ਇਹਨਾਂ ਨੂੰ ਆਪਾਂ ਉੱਥੇ ਭੇਜ ਗਏ ਕੁੜੀ ਨੂੰ ਚਲੋ ਜੀ ਉਹਨਾਂ ਨਾਲ ਕਹਿ ਕੇ ਇਹਨੇ ਕੁੜੀ ਨੇ ਜਾਣਾ ਵਾ ਮੈਂ ਵੀ ਫੌਜੀ ਨੂੰ ਗੱਲ ਕੀਤੀ ਫੌਜੀ ਸਾਹਿਬ ਨਾਲ ਉਹ ਕਹਿੰਦਾ ਵੀ ਮੈਂ 20 ਤਰੀਕ ਤੱਕ ਛੁੱਟੀ ਆ ਜਾਣਾ ਵਾ ਮੈਂ ਚਾਬੀਆਂ ਦੀ ਕੋਠੀ ਨੂੰ ਲੌਕ ਕਰਕੇ ਲੈ ਗਿਆ ਸੀ ਤੇ ਮੈਂ 20 ਤਰੀਕ ਨੂੰ ਆਨ ਕੇ ਤੇ ਆਪਾਂ ਵੇਹ ਵਟਾ ਕਰਕੇ ਤੇ ਕੋਈ ਨਹੀਂ ਆ ਜਾਣਗੇ ਘਰੇ ਤੇ ਮੈਂ ਸਬਦਾ ਵੀ ਪਾ ਜੂਗਾ ਜਦ ਕਿ ਇਹਨਾਂ ਨੇ ਉਸੇ ਦਿਨ ਸ਼ਾਮ ਨੂੰ ਪਹਿਲਾਂ ਮੈਨੂੰ ਕਹਿੰਦੇ ਵੀ ਦਰਵਾਜ਼ੇ ਤੋੜ ਕੇ ਬਾਹਰ ਲੈ ਤੇ ਕੁੜੀ ਨੂੰ ਅੰਦਰ ਘਰੇ ਬਿਠਾਓ ਮੈਂ ਕਿਹਾ ਜੀ ਮੈਂ ਕਿਸੇ ਦੇ ਘਰ ਦੇ ਦਰਵਾਜ਼ੇ ਨਹੀਂ ਤੋੜ ਸਕਦਾ ਤੇ ਨਾ ਮੇਰੇ ਤੋੜਨੇ ਬੰਦੇ ਹੀ ਆ ਤੁਸੀਂ ਜਾ ਕੇ ਆ ਜਾਓ ਆਪਾਂ ਫੌਜੀ 20 ਤਰੀਕ ਨੂੰ ਆ ਜਣਾ ਤੁਹਾਨੂੰ ਘਰੇ ਬਿਠਾ ਲਾਂਗੇ ਕੋਈ ਚੱਕਰ ਹੋਵੇ ਤੇ ਫਿਰ ਇਹਨਾਂ ਨੇ ਆਣ ਕੇ ਕੋਈ ਬੰਦਾ ਲਿਆਂਦਾ ਇਹਨਾਂ ਨੇ ਨਾਲ ਤੇ ਆ ਕੇ ਇਹਨਾਂ ਨੇ ਵੇਖੋ ਜੀ ਕੋਠੇਓ ਦੀ ਕੋਠੀ ਦਾ ਦਰਵਾਜ਼ਾ ਫੌਜੀ ਦਾ ਸਭ ਦਾ ਤੋੜ ਕੇ ਅੰਦਰ ਇੰਟਰੂ ਇਹ ਰਾਤ ਰਹੇ ਆ ਸਵੇਰੇ ਫੇਰ ਚਮਕੀ ਗਿਆ ਉੱਥੇ ਗੱਲਬਾਤ ਹੋਈ ਜੀ ਕੋਈ ਗੱਲ ਨਹੀਂ ਫੌਜ ਸਾਹਿਬ ਆਊਗਾ ਤੇ ਫੇਰ ਆਜੋ ਕੁੜੀ ਆਣ ਕੇ ਇਹਨਾਂ ਨੇ ਆਪ ਹੀ ਇਹਨਾਂ ਤੇ ਅਲਿਗੇਸ਼ਨ ਲਾਤੇ ਜੀ ਇਹ ਤੇ ਇਹਨਾਂ ਨੇ ਮੈਨੂੰ ਉਹਦੇ ਦਿਉਰਾਣੇ ਤੇ ਜੇੜਨੇ ਘਰੋਂ ਬਾਹਰ ਕਰਤਾ ਘਰੋਂ ਬਾਹਰ ਕਰਤਾ ਘਰੋਂ ਬਾਹਰ ਕੱਢ ਕੇ ਜੀ ਮੈਨੂੰ ਆਵੇ ਬੈਗ ਨਾਲ ਚੋਕੇ ਬਾਹਰ ਰੱਖ ਲਏ ਤੇ ਕੁੜੀ ਨੂੰ ਮਾਂ ਨੇ ਪਹਿਲਾਂ ਹੀ ਫੋਨ ਲਾਤਾ ਤੂੰ ਬੈਗ ਬਾਹਰ ਰੱਖ ਕੇ ਤੇ ਉੱਥੇ ਰੌਲਾ ਪਾਦੀ ਮੈਂ ਮਿਲ ਘਰੋਂ ਫੜਦੇ ਲੱਗਿਆ ਤੇ ਜਦ ਕਿ ਇਹਨਾਂ ਦਾ ਸਾਰਾ ਆਣ ਗਵਾਨ ਤੇ ਮੈਨੂੰ ਵੀ ਇਹਨਾਂ ਨੇ ਮੌਕੇ ਤੇ ਸੱਦਾ ਵੀ ਦੇ ਦੋ ਵੀ ਆਹ ਕੰਮ ਹੋਣ ਲਿਆ ਮੈਂ ਮੌਕੇ ਤੇ ਆਇਆ ਤੇ ਇਹਨੇ ਬੈਗ ਬਾਹਰ ਰੱਖਿਆ ਤੇ ਉਹਨਾਂ ਨੂੰ ਫੋਨ ਕੀਤਾ ਉਹ ਕੈਮਰੇ ਲੈ ਕੇ ਵੀਡੀਓ ਬਣਾਉਂਦੇ ਆਏ ਆ ਤੇ ਸਾਡੀ ਕੁੜੀ ਨੂੰ ਬਾਹਰ ਕਰਤਾ ਜੀ ਬਾਹਰ ਕਰਤਾ ਜੀ ਜਦ ਕਿ ਸਾਰੇ ਇਥੇ ਆਣ ਗਵਾਨ ਨੂੰ ਕਿਸੇ ਨੂੰ ਪੁੱਛੋਂਗੇ ਤੇ ਮੌਜੂਦਾ ਉਹ ਸਾਰੇ ਦੱਸਣਗੇ ਵੀ ਇਹ ਪਹਿਲਾਂ ਹੀ ਬੈਗ ਬਾਹਰ ਰੱਖ ਕੇ ਬੈਠੀ ਤੇ ਇਥੇ ਬਿਠਾ ਕੇ ਲੈ ਕੇ ਇੰਨੀ ਗੱਲ ਮੈਨੂੰ ਕਹਿਣ ਦਾ ਵੇ ਤੁਸੀਂ ਵੀ ਵਿੱਚ ਰਲੇ ਜੀ ਇਹਨਾਂ ਨਾਲ ਤੁਸੀਂ ਉਹ ਕਰਦੇ ਜਿਵੇਂ 2.5 ਸਾਲ ਤੋਂ ਤੇ ਮੈਂ ਤੁਹਾਡੇ ਨਾਲ ਦੀ ਗੱਲ ਕਰਨਿਆ ਫਿਰ ਵਧੀਆ ਮੈਂ ਇਹਨਾਂ ਨੂੰ ਸਿਰਫ ਇੰਨਾ ਆਖਿਆ ਵੀ ਮਹਾ ਭੈਣ ਮੇਰੀਏ ਤੂੰ ਕੁੜੀ ਦੀ ਮਾਂ ਵਾ ਤੂੰ ਥੋੜੀ ਦਖੰਦਾਜੀ ਘਟ ਕਰਦੇ ਤੇ ਕੁੜੀ ਤੇਰੀ ਵਧੀਆ ਵਾਸਤੇ ਰ ਥੋੜਾ ਜਿਹਾ ਆਪਾਂ ਦਖਲ ਦੰਦੀ ਜੀ ਕਢਾਈਏ ਪਰ ਨਹੀਂ ਹੁੰਦਾ ਜੀ ਕਿਸੇ ਦੀ ਗੱਲ ਮੰਨਦੀ ਨਹੀਂ ਐਸੀ ਗੱਲ ਤਾਂ ਮੇਰੇ ਵੀ ਖਿਲਾਫ ਹੋ ਗਈ ਵੀ ਇਹ ਇੰਨੀ ਗੱਲ ਕਿਉਂ ਕਹਿੰਦਾ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਕੁੜੀ ਦਾ ਘਰ ਨਹੀਂ ਵਸ ਰਹਾ ਉਹਦੀ ਮਾਂ ਇੱਥੇ ਬਿਲਕੁਲ ਜੀ ਸੱਚਾਈ ਜਿਹੜੀ ਹੈ ਨਾ 101% ਉਹ ਮਾਂ ਨਹੀਂ ਘਰ ਨਹੀਂ ਵਸਣ ਦਿੰਦੀ ਜਦ ਕਿ ਉਹਦਾ ਘਰ ਵਾਲਾ ਪੁਲਿਸ ਦੇ ਵਿੱਚ ਉਹ ਵੀ ਗੱਲ ਕਰ ਸਕਦਾ ਨਹੀਂ ਕਰਦਾ ਉਹ ਸਾਰਾ ਕੋ ਜੋ ਇੱਕ ਦੇ ਹੀ ਦਾ एग्जाम ਲਾਗੇ ਤੇ ਪਹਿਲੂ ਕੋਵਿਡ ਗੱਡੀ ਦਿੱਤੀ ਆ ਤੁਹਾਨੂੰ ਕੋ ਗਰੀਜ਼ਾ ਗੱਡੀ ਮੰਗਦੇ ਜਿਹੜੀ ਗੱਡੀ ਦਿੱਤੀ ਹੋਈ ਇਹ ਕਹਿੰਦੇ ਵੀ ਆਪ ਹੀ ਲੈ ਗਏ ਤੋਂ ਉਹਨਾਂ ਨੇ ਵੇਚਤੀ ਹੋਈ ਉਹਨਾਂ ਨੂੰ ਮੈਟਰ ਪਤਾ ਹੋਣਾ ਉਹ ਚੀਜ਼ ਦਾ ਮੈਨੂੰ ਨਹੀਂ ਪਤਾ ਪਰ ਜਿਹੜੀ ਮੰਗਣ ਵਾਲੀ ਗੱਲ ਆ ਫੌਜੀ ਸਾਹਿਬ ਦਾ ਦੇ ਉੱਤੇ ਆ ਤੁਹਾਡੇ ਸਾਹਮਣੇ ਕੋਠੀ ਪਾਈ ਉਹਨਾਂ ਨੇ ਮੰਗ ਕੇ ਉਹਦੇ ਜਾਂ ਇੱਥੇ ਹੋਵੇ ਤੇ ਫਿਰ ਚਲਾਉਣ ਵਾਸਤੇ ਮੰਗੇ ਜਿਹਨੂੰ ਆਇਆ ਹੀ ਨਹੀਂ ਇੱਥੇ ਉਹਨਾਂ ਨੇ ਮੰਗ ਕੇ ਕਿਹੜੀ ਗੱਡੀ ਚਲਾਉਣੀ ਹੈ ਇੱਕ ਹੋਰ ਤੇ ਜਮੂਰ ਪੁਲਿਸ ਸਾਹਿਬ ਤੇ ਲੰਗ ਪਈ ਆ ਕਿ ਜਿਨੇ ਵਿਆਹ ਕਰਾਇਆ ਬਾਹਰ ਔਰਤ ਰੱਖੀ ਕੋਈ ਭਾਜੀ ਕਿਹੜੀ ਚੀਜ਼ ਸੁਭੀ ਰਹਿੰਦੀ ਹਰ ਚੀਜ਼ ਦਾ ਰਿਜ਼ਲਟ ਹੁੰਦਾ ਤਾਂ ਕੱਢ ਕੇ ਫਿਰ ਦੱਸਣਾ ਪ੍ਰੂਫ ਕੱਢ ਕੇ ਦੱਸਣ ਤੇ ਹੀ ਪੁੱਛਣ ਵਾਲੇ ਬਣੇ ਐ ਅਈ ਆਖਿਆ ਹੁਣ ਦੱਸੋ ਕਿ ਜੇ ਕੋਈ ਫੌਜੀ ਦੀ ਗਲਤੀ ਆ ਤਾਂ ਹਾਨੂੰ ਦੱਸੋ ਹੁਣ ਫੌਜੀ ਦੇ ਇਲਜ਼ਾਮ ਇਲਜ਼ਾਮ ਇਹਨਾਂ ਭਰਾਵਾਂ ਦੇ ਲਾਉਂਦੀ ਆ ਜਿਹੜੇ ਕਿ ਵਿਚਾਰੇ ਮਿਹਨਤ ਮਜ਼ਦੂਰੀ ਕਰਦੇ ਆ ਤੇ ਆਪ ਦਾ ਟਾਈਮ ਪਾਸ ਕਰਦੇ ਆ ਇਹਨਾਂ ਦੇ ਇਲਜ਼ਾਮ ਲਾਉਂਦੀ ਜੋ ਇਹਨਾਂ ਤੇ ਇਲਜ਼ਾਮ ਲਾਊਗੀ ਫਿਰ ਤੇ ਸਾਨੂੰ ਖੜਨਾ ਪਊਗਾ ਨਾ ਕਿਉਂ ਆਪਾਂ ਲਾਉਨੇ ਇਲਜ਼ਾਮ ਇਹਨਾਂ ਵਿਚਾਰੇ ਬਿਲਕੁਲ ਜਿੰਨੇ ਵੀ ਇਲਜ਼ਾਮ ਬਿਲਕੁਲ ਝੂਠੇ ਆ ਬਿਲਕੁਲ ਜੀ ਬਿਲਕੁਲ ਝੂਠੇ ਆ ਜਨੂੰ ਮੈਂ 2 ਸਾਲ ਤਏ ਇਹਦਾ ਵਰਕ ਕਰਕੇ ਵਿੱਚ ਵੇ ਨਾ ਕਿ ਮੈਂ ਪਹਿਲਾਂ ਸਾਰਾ ਇਹਨਾਂ ਦਾ ਸਮਝ ਕੇ ਵੀ ਵਜ੍ਹਾ ਕੀ ਆ ਤੇ ਵਜ੍ਹਾ ਅੱਜ ਮੈਂ ਜਿੰਨੇ ਮੋਤਵਾਰਾਂ ਨੇ ਪਹਿਲਾਂ ਇਹਨਾਂ ਦੇ ਰਾਜੇ ਨਾਮੇ ਕਰਾਇਆ ਮੈਂ ਸਾਰੇ ਇਕੱਠੇ ਕਰ ਦਿੰਨਾ ਜੇ ਕੋਈ ਬੰਦਾ ਕਹੇ ਵੀ ਫੌਜੀ ਦੇ ਵਿੱਚ ਨੁਕਸਿਆ ਤੇ ਆਪਾਂ ਬੈਠੇ ਆਪਾਂ ਕੀ ਦਾਣਾ ਆਪਾਂ ਇੱਕੋ ਜੇ ਆਪਾਂ ਨਵੇਂ ਅਈ ਤਾਂ ਨਿਆ ਘਰ ਬਸੇ ਉਹਦਾ ਪਰ ਵਸਾਉਣ ਵਾਲੀ ਗੱਲ ਨਹੀਂ ਕਰਦੇ ਇਦਾਂ ਥੋੜਾ ਘਰ ਵਸਦੇ ਹੁੰਦੇ ਵੀ ਆਪਾਂ ਇੱਕ ਦੂਜੇ ਦੇ ਐਗਜ਼ਾਮ ਬਾਜੀ ਲਾਉਂਦੇ ਰਹੀਏ ਫਿਰ ਘਰ ਵਸਦੇ ਨਹੀਂ ਸਰ ਬਲਜੰਦ ਦੱਸ ਸਕਦੇ ਕਿੱਥੇ ਰਹਿਣਗੇ ਜੀਓ ਵਾਲੇ ਦੇ ਜੇ ਤੁਹਾਡੀ ਭਾਬੀ ਨਿਕ ਟੱਟ ਤੇ ਐਗਜ਼ਾਮ ਲਾਇਆ ਤੇ ਤੁਸੀਂ ਉਹਦੇ ਰਸਤੇ ਜਾਂਦੇ ਘੁੱਟ ਮਾਰ ਦਿੱਤੀ ਕੀ ਮਸਲਾ ਨਹੀਂ ਸਰ ਅਸੀਂ ਕੋਟਵਾਦ ਕਰ ਸਕਦੇ ਸਾਡੇ ਛੋਟੇ ਧੀ ਹਾਰ ਗਈ ਪਾਣ ਹਾਰ ਗਈ ਆ ਵੇਖੋ ਵੀ ਜਨਾਨੀ ਦੇ ਇੱਕ ਬੰਦਾ ਹੱਥ ਚੁੱਕਦਾ ਨਹੀਂ ਚੰਗਾ ਲੱਗਦਾ ਸਾਡਾ ਮਰਦਲ ਕੋਈ ਨਹੀਂ ਹੈਗਾ ਜੀ ਉਦੋਂ ਕੁਛ ਮਾੜੀ ਚੰਗੀ ਕਹਿੰਦਾ ਜੀ ਇਹਦੇ ਨਜਾਵ ਲਾਉਂਦੇ ਸਾਡੇ ਦੇ ਸਾਰਾ ਤੇ ਕੀ ਤੈ ਤੁਸੀਂ ਜੀਪ ਰਾਮਪੁਰੋਂ ਚਲੇਗੀ ਆ ਉਦੋਂ ਤੁਸੀਂ ਵੀ ਕੱਢਿਆ ਕਿ ਜਾਂ ਆਪੇ ਸਾਡ ਆਪੇ ਗਈ ਹੈ ਉਹ ਤੋਂ ਪਹਿਲਾਂ ਜਾਣਦਾ ਹੈ ਬਸ ਸਾਡੇ ਮੱਥਾ ਟੇਕਣਾ ਮੈਂ ਤੇ ਇੱਕ ਮਰਾ ਪਤਿਆ ਹਾਂ ਤੇ ਮੁਰਗੇ ਜਦੋਂ ਮੈਂ ਵੇਖਿਆ ਮੈਂ ਆਏ ਵਿੱਚ ਮੁੰਡਾ ਲੈ ਕੇ ਜਾਂਦੇ ਯਾਰ ਇਹ ਕਿੱਥੇ ਚੱਲੀ ਆ ਹਲੇ ਨੇਰੇ ਤੇ ਸਾਡੇ ਨਾਲ ਕੂੰਦੀ ਨਹੀਂ ਹੈਗੀ ਸਾਡਾ ਫਿਰ ਮੈਂ ਇਹ ਖਲੋਤਿਆ ਉਹ ਜਿਆ ਤਿੰਨ ਗੱਲੇ ਪਛਾਹੇ ਉਥੋਂ ਮੈਂ ਸਾਡੀ ਵੀਡੀਓ ਬਣਾਈ ਫੇਰਾ ਮੈਂ ਵੀ ਇੱਡੀ ਦਰ ਜਾਣਦੇ ਕਿ ਕਮਸੇ ਕਮ ਮਲਾਜਮਾਂ ਨੂੰ ਜੇ ਕਿਹਾ ਤੇ ਪਿੰਡ ਦੇ ਸਰਪੰਚ ਨੂੰ ਉਖਾਦ ਸਕਾ ਕਿਰਾ ਵੇਖੋ ਕੱਲੀ ਜਾਣਦੀ ਆ ਕੱਲੋ ਸਾਡੇ ਕੋਲ ਨਾ ਜਾਵਣਾ ਹੋਵੇ ਕੋਈ ਸਾਡੇ ਤੇ ਨਾ ਕੋਈ ਦੋਸ਼ ਹੋਵੇ ਮੁਰਗੇ ਸਾਨੂੰ ਨਾ ਕੋਈ ਮਾੜਾ ਚੰਗਾ ਕਵੇ ਵੀ ਤੁਸੀਂ ਘੱਲੇ ਜਾ ਕਿਦਾਂ ਪਰ ਉਹ ਆਪਦੇ ਆਪੇ ਗਈ ਆ ਜੀ ਨਾ ਸਾਦਾ ਇਹਨੇ ਕੋਈ ਉਹਨਾਂ ਹੱਥ ਨੇ ਲਾਇਆ ਕੋਆ ਕੋ ਆਇਆ ਨੇ ਸਾਦੋਂ ਨਾ ਜੀ ਹਾਂਜੀ ਸਰ ਮੇਰਾ ਨਾਮ ਹੈਗਾ ਅੰਗਰੇਜ਼ ਸਿੰਘ ਜੀ ਕਿਹੜੇ ਪਿੰਡ ਤੋਂ ਸਰ ਹਾਂਜੀ ਬੜਤੂ ਜੀ ਇੱਕ ਇਲਜਾਮ ਲਗਾਇਆ ਤੁਹਾਡੀ ਪਰਜਾਈ ਨੇ ਕਿ ਤਸਵੀਰ ਨਾਲ ਕੁੱਟ ਮਾਰ ਕੀਤੀ ਘਰ ਆਇਆ ਇਹ ਐਸਾ ਮਸਲਾ ਹੈ ਹਾਂਜੀ ਸਰ ਸਰ ਉਹਨਾਂ ਨੇ ਉਹ ਆਏ ਆ ਪਰਸੋਂ ਆਏ ਆ ਠੀਕ ਹੈ ਜੀ ਆਏ ਆ ਤੇ ਆਣ ਕੇ ਉਹਨਾਂ ਨੇ ਕੀ ਕੀਤਾ ਵਾ ਘਰੇ ਕੋਈ ਨਹੀਂ ਹੈਗਾ ਠੀਕ ਹੈ ਜੀ ਮੈਂ ਹਾਂ ਘਰੇ ਮੈਂ ਵੀ ਆਪਦਾ ਕੰਮ ਤੰਦਾ ਕਰ ਰਿਹਾ ਹਾਂ ਠੀਕ ਹੈ ਜੀ ਆਏ ਆ ਉਹਨਾਂ ਨੇ ਮੁੰਡੇ ਲਿਆਂਦੇ ਆ ਦੋ ਤਿੰਨ ਨਾਲ ਇੱਕ ਮੁੰਡਾ ਅੰਦਰ ਆਇਆ ਵਾ ਬਾਕੀ ਮੁੰਡੇ ਬਾਹਰ ਖੜੇ ਹੋਏ ਆ ਠੀਕ ਹੈ ਜੀ ਉਹਨਾਂ ਨੇ ਆਣ ਕੇ ਦਰਵਾਜ਼ਾ ਤੋੜਨ ਲੱਗੇ ਆ ਜੀ ਜਿਹੜਾ ਕਿ ਉਹਨੇ ਫੌਜੀ ਨੇ ਆਪਦੇ ਉਹਨੇ ਘਰ ਦੇ ਲੱਗਾ ਆਵਾ ਮੇਨ ਦਰਵਾਜਾ ਤੇ ਉਹਨਾਂ ਨੇ ਜਾ ਕੇ ਦਰਵਾਜਾ ਤੋੜਨ ਦਾ ਪਿਆ ਮੈਂ ਗਿਆ ਵਾਂ ਮੈਂ ਜਾ ਕੇ ਪੁੱਛਿਆ ਵਾਂ ਮੈਂ ਕਿ ਭੀ ਅਬੀ ਕੀ ਚੱਕਰ ਹੈ ਤੁਸੀਂ ਦਰਵਾਜਾ ਕਿਉਂ ਤੋੜਨ ਦਾ ਜੋ ਤੇ ਮੈਨੂੰ ਕਹਿ ਰਹੇ ਆ ਵੀ ਤੁਸੀਂ ਸਾਡੇ ਕੰਮ ਚ ਦਖਲ ਦਾ ਜਿੰਦੇ ਨਹੀਂ ਮੈਂ ਕਿ ਭੀ ਨਹੀਂ ਤੁਸੀਂ ਮੈਂ ਇਸ ਟਾਈਮ ਆਪਾਂ ਘਰੇ ਆ ਅਸੀਂ ਮੌਜੂਦਾ ਵਾਂ ਤੁਸੀਂ ਸਾਨੂੰ ਦੱਸ ਸਕਦੇ ਜੋ ਵੀ ਦਰਵਾਜਾ ਕਿਉਂ ਤੋੜਨਦੇ ਤੁਸੀਂ ਚਾਬੀ ਲਾ ਕੇ ਖੋਲੋ ਤੁਸੀਂ ਜਾਂ ਮੈਂ ਬਾਅਦ ਉਹ ਮੁੰਡਾ ਜਿਹੜਾ ਆਇਆ ਹੈ ਨਾਲ ਮੈਂ ਉਹਨੂੰ ਵੀਰ ਨੂੰ ਕਿਹਾ ਮੈਂ ਵੀਰ ਜੀ ਵੀ ਕੀ ਚੱਕਰ ਹੈ ਤੂੰ ਦਰਵਾਜਾ ਕਿਉਂ ਤੋੜਨਦਾ ਵਾਂ ਤੈਨੂੰ ਕਿਸੇ ਗੱਲ ਦਾ ਪਤਾ ਵਾ ਤੁਸੀਂ ਮੈਨੂੰ ਦੱਸੋ ਵੀ ਤੁਸੀਂ ਦਰਵਾਜ ਇਹ ਤਾਂ ਫੌਜੀ ਨੂੰ ਫੋਨ ਤੇ ਮੇਰੀ ਗੱਲ ਕਰਵਾ ਦਿਓ ਇਹ ਚੀਜ਼ ਮੈਂ ਸਾਰੀ ਨਾਲ ਰਿਕਾਰਡ ਕਰ ਰਿਆ ਨਾ ਉਹਨੇ ਵੀ ਇਸ ਚੀਜ਼ ਨੂੰ ਰਿਕਾਰਡ ਕੀਤਾ ਆ ਠੀਕ ਹੈ ਬਾਅਦ ਜੀ ਕਹਿੰਦੀ ਨਹੀਂ ਅਸੀਂ ਦਰਵਾਜ਼ਾ ਤੋੜਨਾਂ ਦੇ ਤੋੜਨਾ ਵਾ ਉਹ ਬਾਅਦ ਮੁੰਡਾ ਜਿਹੜਾ ਨਾਲ ਆਇਆ ਹੈ ਉਹਨੇ ਮੈਨੂੰ ਤਾਂ ਕਹੀ ਦਿੱਤੀ ਵੀ ਮੈਂ ਦਰਵਾਜ਼ਾ ਤੋੜਨਾ ਨਹੀਂ ਤੂੰ ਮੇਰੇ ਕੰਮ ਵਿੱਚ ਦਖਲਅੰਦਾਜ਼ੀ ਨਾ ਦੇ ਤੂੰ ਪਾਸੇ ਹੋ ਕੇ ਖੜਾ ਜਾ ਮੈਂ ਚਲੋ ਠੀਕ ਹੈ ਤੁਸੀਂ ਆਪਦਾ ਦਰਵਾਜ਼ਾ ਤੋੜ ਲਓ ਮੈਂ ਫੌਜੀ ਨੂੰ ਫੋਨ ਕਰਦਾ ਮੈਂ ਤੁਹਾਡੀ ਵੀਡੀਓ ਬਣਾਉਣੀ ਆ ਐਦਾਂ ਤੁਸੀਂ ਘਰੇ ਆਣ ਕੇ ਕਿਸੇ ਦਾ ਦਰਵਾਜ਼ਾ ਨਹੀਂ ਤੋੜ ਸਕਦੇ ਬਾਕੀ ਤੁਸੀਂ ਚੁੱਪ ਗੱਡੀ ਤੇ ਚਾਬੀ ਲਾਓ ਆਣ ਕੇ ਚਾਬੀ ਲਾ ਕੇ ਉਨੇ ਆਣ ਕੇ ਆਣ ਕੇ ਧਮਕੀਆਂ ਦੇਂਦਾ ਵੀ ਆ ਤੁਸੀਂ ਮੇਰੀ ਗੱਲ ਜ ਨਹੀਂ ਆਉਣਾ ਜੇ ਤੂੰ ਗੱਲ ਚ ਆਉਣਾ ਤੂੰ ਸਿੱਧਾ ਮੇਰੇ ਗਲ ਪੈ ਐ ਕਰ ਜਾਊਗਾ ਮੈਂ ਹੱਥ ਜੋੜਦੇ ਉਹ ਜਿਹੜੀ ਵੀਡੀਓ ਕਿ ਉਹਨੇ ਬਣਾਈ ਉਹਦੇ ਚ ਮੈਂ ਪਹਿਲਾਂ ਹੀ ਕਹਦਾ ਮੈਂ ਭਾਵੇਂ ਮੈਨੂੰ ਤੁਹਾਡੇ ਗਲ ਪੈਣ ਦਾ ਕੋਈ ਲੋੜ ਨਹੀਂ ਹੈਗੀ ਆਪਾਂ ਨੂੰ ਕੋਈ ਮਤਲਬ ਨਹੀਂ ਹੈਗਾ ਤੁਹਾਡੇ ਨਾਲ ਤੇ ਤੁਹਾਡੇ ਗਲ ਪਈਏ ਬਸ ਤੁਸੀਂ ਮੈਨੂੰ ਫੌਜੀ ਦਾ ਫੋਨ ਲਵਾ ਦਿਓ ਵੀਰ ਦਾ ਫੋਨ ਲਵਾ ਦਿਓ ਗੱਲ ਕਰ ਲਾਂ ਮੈਂ ਵੀ ਤੁਸੀਂ ਆਏ ਜੋ ਘਰੇ ਮੈਨੂੰ ਦੱਸ ਦਾਂ ਕਿ ਦਰਵਾਜ਼ੇ ਕਿਉਂ ਤੋੜਨ ਦਾ ਜੀ ਉਹਨਾਂ ਦੇ ਮਹਿੰਗੇ ਬਾਦੇ ਦਰਵਾਜ਼ੇ ਉਹਨੇ ਨਵਾਂ ਘਰ ਬਣਾਇਆ ਆ ਠੀਕ ਹੈ ਜੀ ਤੇ ਇਹਨਾਂ ਨੇ ਕੀ ਕੀਤਾ ਜੀ ਇਹਨਾਂ ਨੇ ਦ ਹਾਡਾ ਹਾਕਮ ਜਿੰਨਾ ਬੰਦਾ ਸੀ ਸਾਨੂੰ ਫੌਜੀ ਨੇ ਅਹੀਂ ਫੌਜੀ ਨੂੰ ਫੋਨ ਕੀਤਾ ਬਾਅਦ ਵਿੱਚ ਵੀ ਵੀਰ ਜੀ ਆਹ ਬਣਿਆ ਵਾ ਦਰਵਾਜ਼ਾ ਟੁੱਟਾ ਆਇਆ ਵਾ ਵੀ ਦਰਵਾਜ਼ਾ ਤੋੜ ਕੇ ਤੇ ਭਾਬੀ ਜੀ ਆ ਕੇ ਅੰਦਰ ਆ ਗਏ ਠੀਕ ਹੈ ਜੀ ਅਹੀਂ ਜਿਹੜਾ ਜਿੰਨਾ ਸਾਡਾ ਫਰਜ਼ ਬੰਦਾ ਸੀ ਅਹੀਂ ਸਾਡੇ ਲਾਗੇ ਮਾਨੋਚਲ ਚੌਂਕੀ ਪੈਂਦੀ ਹੈ ਜੀ ਉੱਥੇ ਜਾ ਕੇ ਅਸੀਂ ਰਿਪੋਰਟ ਦਰਜ ਕਰਵਾ ਗਏ ਆਂ ਵੀ ਐਦਾਂ ਇਹਨਾਂ ਦਾ ਝਗੜਾ ਚੱਲ ਰਿਹਾ ਵਾ ਇਹਨਾਂ ਦਾ ਝਗੜਾ ਚੱਲ ਰਿਹਾ ਦੋਨੋਂ ਜੀਆਂ ਦਾ ਵੀ ਥੋੜਾ ਬੜਾ ਕੋਈ ਅਣਬਣ ਚੱਲ ਰਹੀ ਆ ਤੇ ਇਹਨਾਂ ਨੇ ਬਿਨਾ ਉਹਨਾਂ ਨੂੰ ਪੁੱਛੇ-ਕਿਛੇ ਆਣ ਕੇ ਦਰਵਾਜ਼ਾ ਤੋੜ ਕੇ ਤੇ ਐਂਟਰ ਹੋ ਤੇ ਇਹ ਇਕੱਲੇ ਆਏ ਆ ਪਹਿਲਾਂ ਇਹਨਾਂ ਨੇ ਜਿਹੜੇ ਮੁੰਡੇ ਲਿਆਂਦੇ ਆ ਮੁੰਡਿਆਂ ਨੇ ਸਾਨੂੰ ਧਮਕੀ ਦੇ ਕੇ ਚਲ ਗਏ ਉਹ ਚਲ ਗਿਆ ਬਾਅਦ ਚ ਇਕੱਲੇ ਇਹ ਸਿਰਫ ਇੱਕ ਆਏ ਦਾ ਬੱਚਾ ਛੋਟਾ ਜਿਹਾ ਠੀਕ ਹੈ ਜੀ ਸਾਡਾ ਭਤੀਜਾ ਉਹ ਤੇ ਨਾਲੇ ਅਸੀਂ ਆ ਵੀ ਘਰੇ ਇਸ ਟਾਈਮ ਮਤਲਬ ਕੋਈ ਵੀ ਇਹਦਾ ਜ਼ਿੰਮੇਵਾਰ ਨਹੀਂ ਹੈਗਾ ਵੀ ਕੋਈ ਲੱਗੇ ਨਾ ਇਹਦਾ ਕੋਈ ਸੌਦਾ ਹੈਗਾ ਇਸ ਟਾਈਮ ਕਿਉਂਕਿ ਫੌਜੀ ਦਾ ਝਗੜਾ ਵਾ ਕੋਈ ਘਰੇ ਨਹੀਂ ਹੈਗਾ ਸਮਾਨ ਜੀ ਠੀਕ ਹੈ ਜੀ ਤੁਹਾਨੂੰ ਪਤਾ ਵੀ ਸਮਾਨ ਖਰਾਬ ਹੋ ਜਾਂਦਾ ਜੀ ਤੇ ਇਹਨੇ ਬਾਅਦ ਚ ਆਈ ਆ ਚਲੋ ਅਸੀਂ ਜਾ ਕੇ ਉੱਥੇ ਆਵਦਾ ਜਿੰਨਾ ਹੱਕ ਹੀ ਅਸੀਂ ਫੌਜੀ ਨੂੰ ਫੋਨ ਕੀਤਾ ਅਸੀਂ ਚੌਂਕੀ ਗਏ ਆ ਚੌਂਕੀ ਜਾ ਕੇ ਰਿਪੋਰਟ ਦਰਜ ਉਹ ਮੁੰਡੇ ਦੀ ਜਿਹੜੀ ਧਮਕੀ ਸੀ ਉਹ ਜ਼ਰੂਰ ਲਿਖਾਈ ਆ ਵੀ ਉਹ ਮੁੰਡੇ ਨੇ ਤੁਹਾਨੂੰ ਲੱਗਦਾ ਤੁਹਾਡਾ ਕੋਈ ਝਗੜਾ ਚੁਕੜਾ ਫੌਜੀ ਨਾਲ ਚੱਲ ਰਿਹਾ ਜਿਹੜਾ ਇੱਥੇ ਨਹੀਂ ਰਹਿ ਰਹੇ ਸਰ ਇਹਨਾਂ ਦਾ ਕੋਈ ਝਗੜਾ ਚੱਲ ਰਿਹਾ ਜੀ ਦੋਨਾਂ ਜੀਆਂ ਦਾ ਝਗੜਾ ਚੱਲ ਰਿਹਾ ਠੀਕ ਹੈ ਜੀ ਬਿਲਕੁਲ ਨਹੀਂ ਸਰ ਸਾਡਾ 1% ਵੀ ਕੋਈ ਚੱਕਰ ਨਹੀਂ ਸਾਡਾ ਕੋਈ ਰੋਲ ਨਹੀਂ ਆ ਇਸ ਚੀਜ਼ ਨੂੰ ਇਹ ਖੁਦ ਆਪ ਇਹਨਾਂ ਨੇ ਮੈਨੂੰ ਸਾਨੂੰ ਨਾ ਉੱਥੇ ਪਹਿਲਾਂ ਵੀ ਥੋੜਾ ਜਿਹਾ ਚੱਕਰ ਹੋਇਆ ਸੀ ਇਹਨਾਂ ਨੇ ਪਹਿਲਾਂ ਵੀ ਫੌਜੀ ਦੇ ਝਗੜੇ ਵਿੱਚ ਸਾਨੂੰ ਉੱਥੇ ਸਦਰ ਥਾਣੇ ਸੱਦਿਆ ਸੀ ਆਪਣੇ ਦਰਨਦਾਨ ਸਾਹਿਬ ਜੀ ਉੱਥੇ ਸੱਦਿਆ ਸਾਨੂੰ ਉ ਜੀ ਆਪਾਂ ਸਾਰੇ ਉੱਥੇ ਬੈਠੇ ਜਿਹੜੇ ਆਪਣੇ IAS ਸਾਹਿਬ ਆ ਉਹਨਾਂ ਨੂੰ ਦੱਸਿਆ ਵੀ ਸਰ ਸਾਡਾ ਕੋਈ ਰੌਲਾ ਨਹੀਂ ਹੈ ਜਿੱਦਾਂ ਮਰਜ਼ੀ ਆਪਦੇ ਘਰੇ ਆਉਣ ਆਪਦੇ ਫੌਜੀ ਜਿਹੜੇ ਫੌਜੀ ਨਾਲ ਗੱਲ ਕਰਨ ਉਹਨਾਂ ਤੋਂ ਚਾਬੀਆਂ ਆ ਆਪਦਾ ਘਰ ਬੂਆ ਖੁੱਲਣਾ ਸਾਡੇ ਲੋ ਕੋਈ ਦਖਲਦਾਰੀ ਨਹੀਂ ਹੈਗੀ ਕੋਈ ਚੱਕਰ ਨਹੀਂ ਹੈ ਕਾਜੀ ਠੀਕ ਹੈ ਜੀ ਇਹਨਾਂ ਨੇ ਚਲੋ ਜੀ ਠੀਕ ਹੈ ਜੀ ਉਹਨਾਂ ਨੇ ਟਾਈਮ ਲੈ ਲਿਆ ਫੌਜੀ ਨੂੰ ਫੋਨ ਲਾਇਆ ਸਰ ਨੇ ਫੌਜੀ ਨੂੰ ਫੋਨ ਲੈ ਲਿਆ ਫੌਜੀ ਕਹਿੰਦਾ ਵੀ ਮੇਰੇ ਛੁੱਟੀ ਮੈਂ ਛੁੱਟੀ ਲੈ ਲੂੰਗਾ ਮੈਂ ਛੁੱਟੀ ਜਦੋਂ ਮੇਰੀ ਪਾਸ ਹੋਗੀ ਮੈਂ ਕੁਝ 10 ਦਿਨਾਂ ਨੂੰ 15 ਦਿਨਾਂ ਨੂੰ ਆ ਰਿਹਾ ਵਾਂ ਤੇ ਮੈਂ ਆਉਂਗਾ ਫਿਰ ਤੁਹਾਡੇ ਕੋਲ ਬਹਿ ਕੇ ਕਿ ਰਹਿ ਰਹੀ ਸੀ ਜੀ ਸਰ ਇਹ ਆਪਦੇ ਸਹੁਰੇ ਉੱਥੇ ਆਪਦੇ ਕੀ ਕਿੰਨ ਦਿੰਦੇ ਆ ਕਿ ਕਿ ਰਹਿ ਰਹੀ ਮਤਲਬ ਆਪਦੀ ਮਾਤਾ ਤੋਂ ਰਹਿੰਦੇ ਆ ਆਪਦੀ ਮਾਂ ਕੋਲੇ ਕਿੰਨੀ ਦੇਰ ਤੋਂ ਰਹੇ ਇਹ ਸਾਰੇ ਇਹਨਾਂ ਨੂੰ ਕਾਫੀ ਚਿਰ ਹੋ ਗਿਆ ਸਰ ਇੱਥੇ ਬਹੁਤ ਘਟ ਆ ਰਹੇ ਆ ਇਹ ਇਹਨਾਂ ਨੂੰ ਤਕਰੀਬਨ ਮੇਰੇ ਨਾਲ 1.5 2 ਸਾਲ ਹੋ ਗਿਆ ਉਹਦੇ ਵਿੱਚ ਇਹਨਾਂ ਦਾ ਹੁਣ ਥੋੜਾ ਥੋੜਾ ਬਦਲ ਇਹਨਾਂ ਦਾ ਬੋਲਚਾਲ ਹੋਇਆ ਸੀ ਸਿਰਫ ਇੱਕ ਜਾਂ ਦੋ ਵਾਰ ਹੀ ਆਈ ਆ ਆਣ ਕੇ ਸਭ ਤੋਂ ਸਿਰਫ ਇਹਨਾਂ ਨੇ ਕੀ ਕੀਤਾ ਇੱਥੇ ਸਾਮਾਨ ਸਮੂਹ ਨਹੀਂ ਖੜਿਆ ਆ ਆਪਦਾ ਕੁਝ ਪਤਾ ਨਹੀਂ ਬੈਗ ਟੈਚੀਆਂ ਖੜਦੇ ਸੀ ਉਹ ਖੜੀਆਂ ਇਥੋਂ ਲੈ ਜਾਂਦੇ ਆ ਆਪਣਾ ਕੋਈ ਹੱਕ ਨਹੀਂ ਹੈਗਾ ਪੁੱਛਣ ਦਾ ਜੀ ਮੈਨੂੰ ਨਹੀਂ ਪਤਾ ਜੀ ਕੀ ਖੜਦੇ ਰਏ ਕੀ ਨਹੀਂ ਆਉਂਦੇ ਸਿਰਫ ਇੱਕ ਦਿਨ ਲਈ ਆਉਂਦੇ ਸੀ ਜਿਹਨੇ ਸਵੇਰੇ ਆਉਂਦੇ ਸੀ ਮਤਲਬ 10 10 ਵਜੇ ਆਉਂਦੇ ਸੀ ਇਹ ਤੇ ਸ਼ਾਮ ਨੂੰ ਕੋਈ 4:00 ਵਜੇ ਚੱਲ ਜਾਂਦੇ ਠੀਕ ਹੈ ਜੀ ਤੇ ਇੰਨੇ ਟਾਈਮ ਦੇ ਨਾਲ ਚੱਲ ਜਾਣਾ ਹੈ ਬਸ ਸਾਨੂੰ ਸਾਡਾ ਜਿੰਨਾ ਕਿ ਹਿਸ ਦੇਖ ਸਕਦੇ ਆ ਵੀ ਹਾਂ ਵੀ ਆਉਂਦੇ ਆ ਤੇ ਇਹਨਾਂ ਦਾ ਕਾਫੀ ਚਿਰਦਾ ਹੀ ਝਗੜਾ ਚੱਲ ਰਿਹਾ ਵਾ ਕੋਈ ਇਹਨਾਂ ਦੀ ਇੱਕ ਦੂਜੇ ਨਾਲ ਹੈ ਨਹੀਂ ਆ ਜੀ ਸਰ ਬਿਲਕੁਲ ਨਹੀਂ ਜੀ ਸਾਰੇ ਜਿਹੜੀ ਚੀਜ਼ ਦਾ ਇਹ ਕਹਿ ਰਹੇ ਹਨ ਕਿ ਸਾਡੇ ਤੇ ਕੋਟ ਮਾਰ ਕੀਤੀ ਮਰਨਾ ਅਹੀਂ ਸਰ ਉਸ ਟਾਈਮ ਘਰੇ ਕੋਈ ਨਹੀਂ ਹੈਗਾ ਸਿਰਫ ਤਾਂ ਸਿਰਫ ਸਾਡੇ ਦੋ ਬੱਚੇ ਜਿਹੜੇ ਮੇਰੇ ਭਤੀਜੇ ਆ ਇੱਕ ਮੇਰੀ ਭਾਬੀ ਜੀ ਉਹੀ ਉਹ ਆਪਦੇ ਘਰੇ ਸਾਈਡ ਤੇ ਆਪਦਾ ਕੰਮ ਕਰ ਰਹੀ ਠੀਕ ਹੈ ਜੀ ਇਹ ਹਰ ਦੀ ਚੀਜ਼ ਦੀ ਵੀਡੀਓ ਬਣਾਉਂਦੀ ਹੈ ਜੀ ਠੀਕ ਹੈ ਨਾ ਸਰ ਇਹ ਹਰ ਚੀਜ਼ ਦੀ ਕੋਈ ਵੀ ਮਤਲਬ ਗੱਲ ਹੁੰਦੀ ਜੇ ਸਾਡੇ ਨਾਲ ਮਤਲਬ ਸਾਡੇ ਵਾਲੀ ਸਾਈਡ ਵੀ ਆਉਂਦੀ ਹੈ ਨੇ ਵੀਡੀਓ ਬਣਾ ਕੇ ਲਿਆਉਂਦੀ ਹੈ ਜੀ ਠੀਕ ਹੈ ਜੀ ਇਹ ਕੋਈ ਵੀ ਇਹਨਾਂ ਨੂੰ ਦੱਸ ਸਕਦੇ ਹਨ ਪੁੱਛ ਸਕਦੇ ਕਿਸੇ ਨੂੰ ਵੀ ਪੁੱਛ ਸਕਦੇ ਜਿਨ੍ਹਾਂ ਨਾਲੇ ਸਰ ਜਿਹੜੀ ਇਹ ਕਹਿ ਰਿਹਾ ਸਾਡੇ ਨਾਲ ਘੁੱਟ ਮਾਰ ਗਈ ਸੀ ਸਰ ਉਸ ਟਾਈਮ ਤੇ ਆਪਾਂ ਚੌਂਕੀ ਵਿੱਚ ਗਏ ਹੋਇਆ ਕਿਉਂਕਿ ਇਹਨਾਂ ਨੂੰ ਉਹਨਾਂ ਨੇ ਸੱ ਉੱਥੇ ਆਪਣੇ ਇੰਚਾਰਜ ਸਾਹਿਬ ਚੌਂਕੀ ਵਿੱਚ ਉੱਥੇ ਸੱਜਿਆ ਆਇਆ ਸੀ ਇਹਨਾਂ ਨੂੰ ਅਸੀਂ ਉੱਥੇ ਗਏ ਆ ਸਰ ਪਿੱਛੋਂ ਇਹਨਾਂ ਨੇ ਇਹ ਕਾਰਜ ਕੰਮ ਕੀਤਾ ਵਾ ਠੀਕ ਹੈ ਜੀ